ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲੀ ਵਾਰ ਅਸੀਂ ਅੱਜ ਚਿੱਟੀ ਸਰੀਂਹ ਬਾਰੇ ਜ਼ਿਕਰ ਕਰਨ ਲੱਗੇ ਹਾਂ। ਅਸੀਂ ਕਾਲੀ ਸਰੀਂਹ ਬਾਰੇ ਗੱਲ ਕੀਤੀ ਹੈ ਪਹਿਲਾਂ। ਇਹਨੂੰ ਵਾਈਟ ਸਿਰਸ ਬੋਲਦੇ ਆ, ਸਫੇਦ ਸਿਰਸ ਬੋਲਦੇ ਆ ਤੇ ਸੈਂਟਰਲ ਇੰਡੀਆ 'ਚ ਗੁਰਾਰ ਬੋਲਦੇ ਆ ਇਸ ਰੁੱਖ ਨੂੰ ਮਤਲਬ। ਤਾਂ ਇਹ ਟਾਲੈਸਟ ਐਲਵੀਜੀਆ ਹੈਗੀ, ਮਤਲਬ ਲੰਬੀ ਲੰਬੀ ਜਾਂਦੀ ਕਾਫੀ, ਤੇ ਜਿਹੜੀ ਛਿੱਲ ਹੈਗੀ ਆ ਮਤਲਬ ਪੀਲੀ ਭਾ ਮਾਰਦੀ ਆ, ਇਸ ਲਈ ਉਹਨੂੰ ਮਤਲਬ ਕਹਿੰਦਾ ਵਾਈਟ ਸਿਰਸ ਬੋਲਿਆ। ਸਲੇਟੀ ਸਲੇਟੀ ਵਾਂਗੂ ਹੁੰਦੀ ਹੈ ਮਤਲਬ ਰੰਗ ਜਿਹੜਾ ਹੈਗਾ। ਇਹ ਮੋਇਸਚਰ ਲਵਿੰਗ, ਜਿੱਥੇ ਮੋਇਸਚਰ ਹੁੰਦਾ ਉੱਥੇ ਇਹ ਜ਼ਿਆਦਾ ਐਲਵੀਜੀਆ ਗਰੋ ਕਰਦੀ ਹੈ ਤੇ ਲੰਬੀ ਚਲੇ ਜਾਂਦੀ ਹੈ। ਤੇ ਬਾਕੀ ਇਹ ਮਤਲਬ ਡਰਾਈਨੈਸ ਨੂੰ ਵੀ ਟੋਲਰੇਟ ਕਰ ਲੈਂਦੀ ਹੈ ਤੇ ਮੋਇਸਟ ਕੰਡੀਸ਼ਨ ਨੂੰ ਵੀ ਟੋਲਰੇਟ ਕਰ ਲੈਂਦੀ ਹੈਗੀ ਆ। ਤਾਂ ਇਹ ਫਾਸਟ ਗਰੋਇੰਗ ਰੁੱਖ ਹੋਣ ਕਰਕੇ ਐਗਰੋ ਫੋਰੈਸਟਰੀ ਦੇ ਤੌਰ ਤੇ ਇਹਨੂੰ ਵਨ ਵਿਭਾਗ ਲਾਉਂਦਾ ਹੈਗਾ। ਤੇ ਫੋਡਰ ਹੋ ਗਿਆ, ਫਿਊਲ ਤੇ ਟਿੰਬਰ ਵਾਸਤੇ ਇਹਨੂੰ ਵਰਤ, ਟਿੰਬਰ ਇਹਦਾ ਬਹੁਤ ਤਕੜਾ ਹੈਗਾ। ਜਿਸ ਤਰ੍ਹਾਂ ਮਤਲਬ ਕਾਲੀ ਸਰੀਂਹ ਉਹਦਾ ਸਖਤ ਹੈਗਾ, ਇਹ ਥੋੜ੍ਹੀ ਲਾਈਟ ਲਾਈਟ ਇਹਦਾ ਲਾਈਟ ਭਾਰ ਹੈਗਾ ਲੱਕੜ ਦਾ, ਤੇ ਫਰਨੀਚਰ ਬਣਾਉਣ ਦੇ ਕੰਮ ਆਉਂਦੇ, ਗੱਡੇ ਗੁੱਡੇ ਬਣਾਏ ਜਾਂਦੇ ਇਹਦੇ ਮਤਲਬ ਕਹਿੰਦਾ ਪੁਰਾਣੇ ਸਮੇਂ ਵਿੱਚ। ਇਸ ਤੋਂ ਬਾਅਦ ਇਹ ਰੁੱਖ ਹੈਗਾ ਜਿਹੜਾ, ਇਹਦੇ ਛਾਲ ਦੇ ਵਿੱਚ ਬਹੁਤ ਸਾਰੇ ਟੈਨਨਸ ਹੁੰਦੀਆਂ। ਜਿਹੜੇ ਟੈਨਨ ਹੁੰਦੀਆਂ ਉਹ ਇਸ ਨੂੰ ਟੈਨਨ ਨੂੰ ਕੱਟ ਕੇ ਇਹਦੀ ਬਾ ਮਤਲਬ ਛਿੱਲ ਲਾਹ ਕੇ ਤੇ ਮੱਛੀਆਂ ਨੂੰ ਮਤਲਬ ਕਹਿਣ ਦਾ ਫੜਨ ਲਈ ਜ਼ਹਿਰ ਵਜੋਂ ਵਰਤਿਆ ਜਾਂਦਾ ਟੈਨਨਸ ਜਿਹੜੀਆਂ ਇਸ ਦੀ ਛਾਲ ਜਿਹੜੀ ਹੈਗੀ ਆ। ਤੇ ਬਾਰਕ ਦਾ ਕਾੜ੍ਹਾ ਜਿਹੜਾ, ਛਾਲ ਦਾ ਕਾੜ੍ਹਾ ਹੈਗਾ, ਉਹ ਗਠੀਏ ਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ, ਤੇ ਕੋਈ ਢਿੱਡ ਦੀ ਬਿਮਾਰੀ ਹੋ ਜਾਏ ਉਹਨੂੰ ਠੀਕ ਕਰਨ ਵਾਸਤੇ ਵਰਤਿਆ ਜਾਂਦਾ ਹੈਗਾ। ਤਾਂ ਕਈ ਸਟੇਟਾਂ ਵਿੱਚ ਕੀ ਕੀਤਾ ਜਾਂਦਾ, ਇਹ ਛਾਲ ਦਾ ਕਾੜ੍ਹਾ ਬਣਾ ਲੈਂਦਾ, ਕਾੜ੍ਹੇ ਵਿੱਚ ਨੂਣ ਪਾ ਲੈਂਦਾ, ਉਹ ਜਿਹੜੇ ਮੱਝਾਂ ਨੂੰ ਜਾਂ ਗਊਆਂ ਨੂੰ ਜੇ ਕੋਈ ਢਿੱਡ ਦੀ ਬਿਮਾਰੀ ਹੋ ਜਾਏ ਉਹਨੂੰ ਵੀ ਠੀਕ ਕਰਨ ਵਾਸਤੇ ਵਰਤਿਆ ਜਾਂਦਾ ਹੈਗਾ। ਤਾਂ ਇਸ ਜਿਹੜੀ ਹੈਗੀ ਆ ਇਹ ਚਿੱਟੀ ਸਰੀਂਹ ਨੂੰ ਅਗਸਤ ਵਿੱਚ ਫੁੱਲ ਲੱਗਦੇ ਆ। ਇਸ ਨੂੰ ਸਾਡੇ ਪੰਜਾਬ ਵਿੱਚ ਸੜਕਾਂ ਦੇ ਕਿਨਾਰੇ, ਬਾਗਾਂ ਵਿੱਚ ਜਾਂ ਲਿੰਕ ਰੋਡਾਂ ਦੇ ਕਿਨਾਰੇ ਲਾਇਆ ਜਾਂਦਾ। ਲੰਬੇ ਜਾਂਦਾ ਦਰਖਤ ਤੇ ਬਹੁਤ ਹੀ ਸੋਹਣਾ ਲੱਗਦਾ। ਚਿੱਟੀ ਜਿਹੜੀ ਚਿੱਟੀ ਪੀਲੀ ਜਿਹੜੀ ਬਾਰਕ ਹੈਗੀ ਉਹ ਬਹੁਤ ਸੋਹਣੀ ਲੱਗਦੀ ਇਸ ਰੁੱਖ ਦੀ। ਧੰਨਵਾਦ ਜੀ।